ਤਾਂ ਨਿੱਕਾ ਸਿੱਧੂ ਆਪਣੀ ਹਵੇਲੀ 'ਚ ਆ ਗਿਆ ਹੈ ਔਰ ਫਸਟ ਰਾਈਡ ਤੁਹਾਨੂੰ ਦਿਖਾ ਰਹੇ ਹਾਂ। ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ, ਮਾਤਾ ਚਰਨ ਕੌਰ ਜਿਹੜੀ ਹੈ, ਉਹਨਾਂ ਨੂੰ, ਮਾਤਾ ਚਰਨ ਕੌਰ ਉਹਨਾਂ ਨੂੰ ਛੁੱਟੀ ਮਿਲ ਗਈ ਹੈ ਹਸਪੀਟਲ ਤੋਂ, ਤਾਂ ਸਿੱਧਾ ਉਹ ਆਪਣੀ ਫਸਟ ਰਾਈਡ ਨਿੱਕੇ ਮੂਸੇਵਾਲੇ ਦੇ ਨਾਲ ਘਰ ਆ ਗਏ ਨੇ। ਤਸਵੀਰਾਂ ਤੁਹਾਨੂੰ ਅਸੀਂ ਮੌਕੇ ਦੀਆਂ ਲਾਈਵ ਦਿਖਾ ਰਹੇ ਹਾਂ। ਦੇਖੋ ਕਦੋਂ ਜਦੋਂ ਨਿੱਕੇ ਮੂਸੇਵਾਲੇ ਨੂੰ ਘਰ 'ਚ ਲਿਆਂਦਾ ਗਿਆ ਤਾਂ ਕਿਵੇਂ ਭੰਗੜੇ ਪਾਏ ਗਏ। ਇਹ ਤਸਵੀਰਾਂ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ ਜਦੋਂ ਮੂਸੇਵਾਲਾ ਦੀ ਫਸਟ ਰਾਈਡ ਹੋਈ ਹੈ ਔਰ ਸਿੱਧੀ ਤਸਵੀਰ, ਇਹ ਪਹਿਲੀ ਤਸਵੀਰ ਤੁਸੀਂ ਦੇਖ ਸਕਦੇ ਹੋ ਕਿਵੇਂ ਘਰ ਦੇ ਵਿੱਚ ਜਸ਼ਨ ਦਾ ਮਾਹੌਲ ਹੈ। ਰਿਬਨ ਕੱਟੇ ਗਏ ਔਰ ਉਸ ਤੋਂ ਬਾਅਦ ਫਿਰ ਉੱਥੇ ਜਿਹੜੇ ਆ ਭੰਗੜੇ ਦੀ ਟੀਮ ਵੀ ਬੁਲਾਈ ਗਈ ਸੀ, ਉਹਨਾਂ ਨੇ ਭੰਗੜਾ ਪਾਇਆ, ਉੱਥੇ ਸਵਾਗਤ ਕੀਤਾ ਔਰ ਉਹ ਮੂਸੇਵਾਲਾ ਨੂੰ ਚਾਹਣ ਵਾਲੇ ਵੀ ਜਿਹੜੇ ਆ ਉੱਥੇ ਮੌਜੂਦ ਸੀਗੇ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਪਹਿਲੀਆਂ ਤਸਵੀਰਾਂ ਸਿੱਧੂ ਮੂਸੇਵਾਲਾ ਦੀ ਫਸਟ ਰਾਈਡ, ਸਿੱਧੂ ਮੂਸੇਵਾਲਾ ਦੀ ਫਸਟ ਰਾਈਡ। ਮੂਸਾ ਪਿੰਡ ਪਹੁੰਚ ਗਿਆ ਹੈ ਨਿੱਕਾ ਮੂਸੇਵਾਲਾ ਔਰ ਆਪਣੀ ਹਵੇਲੀ ਆਪਣੇ।